Goraya police ਨੇ 10 ਸਾਲ ਪਹਿਲਾਂ ਗੁਰਾਇਆ ਦੇ ਪਿੰਡ ਢੇਸੀਆਂ ਕਾਹਨਾ ਵਿਖੇ ਹੋਏ ਕਤਲ ਕੇਸ ਵਿੱਚ ਲੋੜੀਂਦੇ 8ਵੇਂ ਦੋਸ਼ੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਸ ਦੀ ਗ੍ਰਿਫਤਾਰੀ ਦਿਖਾਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਦੱਸਿਆ, ਸਾਲ 2015 ਵਿੱਚ ਢੇਸੀਆਂ ਕਾਹਨਾਨ ਪਿੰਡ ਦੇ ਆੜ੍ਹਤੀਏ ਨਰਿੰਦਰ ਸਿੰਘ ਨਿੰਦਰ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਇਸ ਮਾਮਲੇ ਵਿੱਚ ਪੁਲਿਸ ਵੱਲੋਂ 7 ਲੋਕਾਂ ਦੇ ਖਿਲਾਫ ਕਤਲ ਸਮੇਤ ਵੱਖ-ਵੱਖ ਧਾਰਾਵਾਂ ਹੇਠ ਮਾਮਲਾ ਦਰਜ ਕੀਤਾ ਗਿਆ ਸੀ, ਜਿਨ੍ਹਾਂ ਵਿੱਚ 7 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਸੀ, ਜਿਨ੍ਹਾਂ ਨੂੰ ਸਜ਼ਾ ਵੀ ਹੋ ਗਈ ਹੈ। ਇਸ ਮਾਮਲੇ 'ਚ ਭੁਪਿੰਦਰ ਸਿੰਘ ਉਰਫ ਭਿੰਦਾ ਵਾਸੀ ਡਵਿੰਡਾ ਹਰਿਆਣਾ ਜ਼ਿਲ੍ਹਾ ਹੁਸ਼ਿਆਰਪੁਰ ਭਗੌੜਾ ਚੱਲਿਆ ਆ ਰਿਹਾ ਸੀ, ਜੋ ਰਾਜਸਥਾਨ ਦੀ ਜੇਲ੍ਹ ਵਿੱਚ ਬੰਦ ਸੀ, ਜਿਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਸ ਦੀ ਗ੍ਰਿਫਤਾਰੀ ਪਾਈ ਗਈ ਹੈ।
ਇੱਕ ਨਾ FIR number 69/15 302 IPC ਤਹਿਤ ਜਿਹੜਾ ਹੈਗਾ ਥਾਣਾ ਗੁਰਾਇਆਂ ਦੇ ਵਿੱਚ 2015 ਚ ਮੁਕੱਦਮਾ ਦਰਜ ਹੋਇਆ ਸੀਗਾ। ਇਹਦੇ ਵਿੱਚ ਜਿਹੜੇ 8 ਦੋਸ਼ੀ ਸੀਗੇ, ਜਿਨ੍ਹਾਂ 'ਚ ਇੱਕ ਦੋਸ਼ੀ ਭੁਪਿੰਦਰ ਸਿੰਘ ਏਲੀਅਸ ਭਿੰਦਾ ਵਾਸੀ ਡਵਿੰਡਾ ਹਰਿਆਣਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀਗਾ। ਇਹਨਾਂ ਨੇ ਇੱਥੇ ਨਰਿੰਦਰ ਸਿੰਘ ਏਲੀਅਸ ਨਿੰਦਾ ਵਾਸੀ ਕਾਹਨਾ ਢੇਸੀਆਂ ਦਾ ਇਹਦਾ ਕਤਲ ਕੀਤਾ ਸੀ, ਆੜ੍ਹਤੀਆ ਸੀਗਾ। ਉਹਦੇ ਵਿੱਚ ਇਹ ਬਾਕੀਆਂ ਨੂੰ ਸਜ਼ਾ ਹੋ ਗਈ ਸੀਗੀ। ਇਹ ਬੰਦਾ ਜਿਹੜਾ ਉੱਥੋਂ ਜਿਹੜਾ ਸਜ਼ਾ ਹੋਣ ਤੋਂ ਪਹਿਲਾਂ ਜਿਹੜਾ ਦੌੜ ਗਿਆ ਸੀਗਾ, ਭੱਜ ਗਿਆ ਸੀਗਾ ਤੇ ਇਹ ਸਾਡਾ ਪੀਓ ਚੱਲਿਆ ਆ ਰਿਹਾ ਸੀਗਾ। ਜਿਹੜਾ ਹੁਣ ਇਹ ਬੰਦਾ ਆਪਣੇ ਬਾੜਮੇਰ ਜੇਲ੍ਹ ਜਿਹੜੀ ਹੈਗੀ ਆ ਰਾਜਸਥਾਨ ਦੇ ਵਿੱਚ ਬੰਦ ਸੀਗਾ, ਜਿੱਥੋਂ ਅਸੀਂ ਲਿਆ ਕੇ ਇਹਨੂੰ ਪ੍ਰੋਟੈਕਸ਼ਨ ਵਾਰੰਟ ਤੇ ਇਹਨੂੰ ਗ੍ਰਿਫਤਾਰ ਕੀਤਾ ਆ। ਇਹਦੀ ਕੱਲ੍ਹ ਅਸੀਂ ਅਰੈਸਟ ਪਾਈ ਆ। ਇਹ ਸਾਡਾ ਪੀਓ ਖਾਤੇ 'ਚ ਬੋਲਦਾ ਸੀਗਾ ਔਰ ਇਹਦੇ ਖਿਲਾਫ ਤਕਰੀਬਨ ਵੱਖ-ਵੱਖ ਥਾਣੇ 16 ਮੁਕੱਦਮੇ ਦਰਜ ਨੇ।
ਕਿਸੇ ਗੈਂਗ ਨਾਲ ਵੀ ਇਹ ਸੰਬੰਧ ਹੈ?
ਹਾਂਜੀ, ਇਹ ਕਾਫੀ ਵੱਡੇ ਗੈਂਗ ਨਾਲ ਸੰਬੰਧ ਰੱਖਦਾ ਆ, ਜਿਹਦੇ ਬਾਰੇ ਅਸੀਂ ਡੂੰਘਾਈ ਨਾਲ ਜਿਹੜੀ ਪੜਤਾਲ ਕਰ ਰਹੇ ਹਾਂ ਅਸੀਂ।
ਟੋਟਲ ਕਿੰਨੇ ਸੀਗੇ ਜੀ ਦੋਸ਼ੀ ਇਸ ਮਾਮਲੇ 'ਚ?
ਟੋਟਲ 8 ਦੋਸ਼ੀ ਸੀਗੇ, ਜਿਨ੍ਹਾਂ ਦੇ 7 ਤਾਂ ਸਜ਼ਾ ਹੋ ਗਈ ਸੀਗੀ ਤੇ ਇਹ ਭੱਜ ਗਿਆ ਸੀਗਾ ਅੱਠਵਾਂ ਜਿਹੜਾ। ਇਹਦੀ ਹੁਣ ਪੀਓ ਪ੍ਰੋਸੀਡਿੰਗ ਚੱਲਦੀ ਸੀ, ਉਹ ਮੁਕੰਮਲ ਹੋ ਗਈ ਆ, ਇਹਦੀ ਅਰੈਸਟ ਪਾ ਲਈ ਹੈ ਜੀ।
ਰਿਮਾਂਡ ਵਗੈਰਾ ਵੀ ਹੈ ਜੀ ਹੁਣ?
ਨਹੀਂ, ਇਹਦਾ ਰਿਮਾਂਡ ਮਤਲਬ ਕਿ ਇੱਕ ਦਿਨ ਦਾ ਹੀ ਸਾਨੂੰ ਮਿਲਿਆ ਸੀਗਾ। ਹੁਣ ਇਹਦਾ ਜਿਹੜਾ ਵਾਪਸ ਇਹਨੂੰ ਫੇਰ ਬਾੜਮੇਰ ਜੇਲ੍ਹ 'ਚ ਹੀ ਬੰਦ ਕਰਵਾਤਾ।